Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਣੇ ਕੋਲੇ ਨਾ ਮਤਲਬ ਮੁਕਤਸਰ ਸਾਹਿਬ ਤੋਂ ਚੂਚੇ ਬੁੱਕ ਕਰਵਾਏ ਹੋਏ ਸੀਗੇ, ਇਹ ਆਪਾਂ ਗੱਲਬਾਤ ਕਰਾਂਗੇ। ਤੇ ਇਹ ਅੱਜ ਪਹੁੰਚੇ ਨੇ ਸਾਡੇ ਕੋਲੇ ਚੂਚੇ ਲੈਣ। ਹਾਂਜੀ, ਕੀ ਨਾਂ ਹੈ ਤੁਹਾਡਾ?
ਪ੍ਰਦੀਪ ਜੀ।
ਪ੍ਰਦੀਪ ਜੀ ਆਏ ਨੇ ਸਾਡੇ ਕੋਲੇ। ਤੇ ਵੈਸੇ ਸਟੇਟ ਤੁਹਾਡੀ ਕਿਹੜੀ ਹੈ?
ਬਿਹਾਰ।
ਬਿਹਾਰ ਤੋਂ ਨੇ ਇਹ। ਤੇ ਪ੍ਰਦੀਪ ਜੀ ਬਿਹਾਰ ਤੋਂ, ਇਹ ਸਾਡੇ ਕੋਲੇ RIR pure breed ਇਹਨਾਂ ਦੀ ਬੁੱਕ ਕਰਵਾਈ ਹੋਈ ਸੀ, ਉਹ ਅੱਜ ਇਹਨਾਂ ਨੂੰ ਚੂਚਾ ਦਿੱਤਾ ਹੈ ਇਹਨਾਂ ਨੇ। ਤੁਸੀਂ ਸਾਡੇ ਬਾਰੇ ਕਿਵੇਂ ਪਤਾ ਲੱਗਿਆ ਸੀ?
ਉਹ YouTube ਤੇ ਵੀਡੀਓ ਦੇਖਿਆ ਸੀ।
YouTube ਤੇ ਵੀਡੀਓ ਦੇਖਿਆ ਸੀ, ਗਰੇਵਾਲ ਪੋਲਟਰੀ ਕਿੰਗ ਚੈਨਲ।
ਹਾਂ।
ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਕੀ ਲੱਗਿਆ?
ਲੱਗਿਆ ਕਿ ਪਾਲੇ हैं, मैं भी देखूं कैसा है ब्रीड।
पहले से रखते हैं या पहली बार कर रहे हैं?
पहली बार करे, एक बार निकाला से एक लोग।
प्योर ब्रीड है, बहुत ही बढ़िया। आपको कोई भी ज़रूरत पड़े तो मुझे फ़ोन पर बात कर लेना। और कोई बात नहीं, अब इसको भेजेंगे, अब जाएंगे तो जो भी रिजल्ट मिले हमको बताना, ठीक है ना? Thank you ਜੀ। ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਹੈ, 9814586919 ਤੇ ਕਾਲ ਕਰ ਸਕਦੇ ਹੋ ਜੀ। ਤੇ ਸਾਡੀਆਂ ਪੂਰੀਆਂ video Grewal poultry king YouTube channel ਤੇ ਤੁਸੀਂ ਦੇਖਦੇ ਹੋ, ਬਹੁਤ ਪਿਆਰ ਦਿੱਤਾ ਹੈ ਤੇ ਧੰਨਵਾਦ ਹੈ। ਬਾਕੀ ਜਿਹੜੇ ਵੀ ਸਾਡੇ ਭਰਾ ਪ੍ਰਾਈਵੇਟ ਨੌਕਰੀ ਕਰਦੇ ਨੇ ਜਾਂ ਹੋਰ ਕੋਈ ਕੰਮ ਦੀ ਭਾਲ 'ਚ ਨੇ, ਉਹਨਾਂ ਨੂੰ ਅਸੀਂ ਪੂਰੀ ਟ੍ਰੇਨਿੰਗ ਦੇ ਕੇ ਸ਼ੁਰੂ ਕਰਵਾਉਂਦੇ ਆ ਤੇ ਬਹੁਤ ਹੀ ਵਧੀਆ ਕੰਮ ਹੈ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ।